ਕੰਧ ਤੋੜ ਕੇ।
ਕਿੰਨੇ ਬੰਦੇ ਸੀ ਜੀ ਉਹ?
ਬੰਦੇ ਚਾਰ ਬੰਦੇ ਤੇ ਜੀ, ਪੰਜ। ਕੈਮਰੇ 'ਚ ਆਏ ਨੇ ਜੀ, ਕੈਮਰੇ ਚੈੱਕ ਕਰੇ ਨੇ, ਮੈਸਾਂ ਖੋਲੀ ਜਾ ਰਹੇ ਨੇ।
ਕਿੱਥੋਂ ਚਾੜੀਆਂ ਨੇ ਅੱਗੇ ਜਾ ਕੇ ਮੈਂ?
ਅੱਗੇ ਜਾ ਕੇ ਨੰਮ ਦੇ ਬਾਹਰ ਚੋਂ ਚਾੜੀਆਂ ਨੇ ਜੀ। ਗੱਡੀ ਦੂਜੀ ਦੀ ਗਵਾਂਢੀਆਂ ਚਾਰ ਕੁ ਘਰ ਪੰਜ ਛੱਡ ਕੇ ਜੀ।
ਹਾਂ, ਕੀ ਤੋੜਿਆ ਜੀ ਮਤਲਬ ਕਿ ਕਿੱਥੋਂ ਦੀ ਕੱਢੀ?
ਕੰਧ ਤੋੜ ਕੇ ਜੀ ਲਿਖਾਈਆਂ ਨੇ, ਬਾਹਰ ਖੁੱਲਿਆ ਨਹੀਂ ਉਹਨਾਂ ਤੋਂ, ਕੰਧ ਤੋੜ ਕੇ।
ਤੇ ਆਹ ਸਾਹਮਣੇ ਗੇਟਾਂ ਵਾਲਿਆਂ ਦੇ ਉਹ ਰੱਸੀ ਬੰਨ੍ਹ ਕੇ ਗੇਟਾਂ
ਰੱਸੀਆਂ ਬੰਨੀਆਂ ਵੀ ਤੇ ਸਾਰੇ ਬਾਹਰ ਬੰਨ ਗਏ ਆਲੇ ਦੁਆਲੇ, ਕਿਹੜੇ ਤਿੰਨ ਚਾਰ ਘਰ ਤੇ ਜੀ, ਵੀ ਬਾਹਰ ਨਾ ਨਿਕਲ ਸਕੇ ਕੋਈ।
ਵੀ ਕੋਈ ਬਾਹਰ ਨਾ ਨਿਕਲ ਸਕੇ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਸਾਨੂੰ ਫੈਸਲਾ ਹੋਣਾ ਚਾਹੀਦਾ ਸਾਡਾ ਜੀ, ਉਹ ਇਨਸਾਫ ਮਿਲਣਾ ਚਾਹੀਦਾ ਸਾਨੂੰ, ਸਾਡੀਆਂ ਮੈਸਾਂ ਮਿਲਣੀਆਂ ਚਾਹੀਦੀਆਂ ਨੇ। ਸਰਕਾਰ ਦੀ ਇਹਨੇ ਮੈਸਾਂ ਦੇ ਸਿਰ 'ਤੇ ਦੀ ਸਾਡਾ ਸਾਰਾ। ਹੁਣ ਜੇ ਅਸੀਂ ਮੈਸਾਂ ਲਈਏ ਜੀ, 4-5 ਲੱਖ ਦੀਆਂ ਮੈਸਾਂ ਆਉਣਗੀਆਂ ਜੀ। ਤਿੰਨ ਮੈਸਾਂ ਦੀ ਸਾਡੇ ਜੀ 4, 4.5 ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ। ਪ੍ਰਸ਼ਾਸਨ ਇਹਦੀ ਗੌਰ ਕਰੇ ਜੀ।
ਸਵੇਰੇ ਆਏ ਸੀਗੇ ਧਾਰਾਂ ਕੱਢਣ ਮੈਸਾਂ ਦੀਆਂ, ਤਾਂ ਦੇਖਿਆ ਕਿ ਮੈਸਾਂ ਉਰੇ ਹੈਗੀ ਨਹੀਂ ਸੀਆਂ। ਜਦ ਦੇਖਿਆ ਇੱਧਰੋਂ ਕੰਧ ਢਾਈ ਵੀ ਸੀਗੀ ਤੇ ਅਸੀਂ ਫਿਰ ਇਕੱਠੇ ਆਲੇ ਦੁਆਲੇ ਬੰਦੇ ਕੀਤੇ, ਘਰੇ ਗਏ ਵੀ ਦੇਖਿਆ, ਕਿਸੇ ਨੇ ਕੁਛ ਪੁੱਛਿਆ, ਫਿਰ ਅਸੀਂ ਕੈਮਰੇ ਚੈੱਕ ਕੀਤੇ, ਕੈਮਰੇ 'ਚ ਪਤਾ ਲੱਗਿਆ ਵੀ 2 ਕੁ ਵਜੇ ਤਿੰਨ ਜਾਣੇ ਆਏ ਸੀਗੇ ਗੱਡੀ ਲੈ ਕੇ। ਪਹਿਲਾਂ ਉਹਨਾਂ ਨੇ ਗੇਟ ਦਾ ਜਿੰਦਾ ਤੋੜਨ ਲੱਗੇ, ਉਹ ਟੁੱਟਿਆ ਨੀਗਾ। ਫਿਰ ਉਹਨਾਂ ਨੇ ਕੰਧ ਢਾਈ, ਕੰਧ ਵਿੱਚੋਂ ਲੈ ਕੇ ਗਏ ਨੇ ਮੈਸਾਂ ਭਜਾ ਕੇ।
ਕਿੰਨੀਆਂ?
ਪਿੱਛੇ ਦੀਆਂ ਤਿੰਨ ਮੈਸਾਂ ਲੈ ਕੇ ਗਏ ਨੇ, ਇੱਕ ਕੱਟੀ ਲੈ ਕੇ ਗਏ ਨੇਗੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਡੇ ਮੈਸਾਂ ਵਾਪਸ ਆ ਜਾਣ ਤੇ ਉਹ ਲੱਭੇ ਜਾਣ ਜਿੱਥੇ ਵੀ ਹੈਗੇ।
ਕਾਰਵਾਈ।
ਕਾਰਵਾਈ ਤਾਂ ਕਾਰਵਾਈ ਕੀਤੀ ਜਾਵੇ ਪੂਰੀ, ਜਿੱਥੇ ਤੱਕ ਮਿਲਣ।
ਗਰੀਬ ਪਰਿਵਾਰ ਤੀ ਜੀ, ਇਹਨਾਂ ਦਾ ਜਿਹੜਾ ਗੁਜ਼ਾਰਾ ਤੀ ਉਹ ਮੱਝਾਂ ਸਿਰ 'ਤੇ ਹੀ ਹੁੰਦਾ ਤੀ। ਆਪਣਾ ਦੁੱਧ ਪਾ ਕੇ ਆਪਣਾ ਗੁਜ਼ਾਰਾ ਕਰਦੇ ਤੇ ਕਈ ਵਾਰ ਵਿਚਾਰੇ ਇੱਕ ਅੱਧੀ ਮੈਂਸ ਲੈ ਲੈਂਦੇ ਤੇ ਵੇਚ ਵੀ ਦਿੰਦੇ ਤੇ ਵੀ ਇਹਨਾਂ ਦਾ ਹੋਰ ਕੋਈ ਇਹਨਾਂ ਦਾ ਰੁਜ਼ਗਾਰ ਨਹੀਂ ਹੈਗਾ। ਬਹੁਤ ਜ਼ਿਆਦਾ ਗਰੀਬ ਮਾਰ ਹੋ ਗਈ। ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ, ਇਹਨਾਂ ਦੀਆਂ ਜਲਦ ਤੋਂ ਜਲਦ ਭਾਈ ਮੈਸਾਂ ਲੱਭੀਆਂ ਜਾਣ। ਵਿਚਾਰਿਆਂ ਨੇ ਇਹਨਾਂ ਜਿਹੜੇ ਗਰੀਬ ਮਾਰ ਹੋਈ ਆ, ਇਹਨਾਂ ਨੂੰ ਜਾਂ ਕੋਈ ਸਰਕਾਰ ਕੋਈ ਮੁਆਵਜ਼ਾ ਦੇਵੇ ਜਾਂ ਉਹ ਚੋਰ ਫੜੇ ਜਾਣ। ਇਹ ਚੋਰਾਂ ਨੇ ਬੜੀ ਅੱਤ ਮਚਾਈ ਵੀ ਆ। ਚਾਰ ਕੁ ਦਿਨ ਲੰਘਦੇ ਨੇ ਜੀ, ਕਿਸੇ ਦੀ ਮੈਂਸ ਖੋਲ੍ਹ ਲੈਂਦੇ ਨੇ, ਕਦੇ ਕਿਸੇ ਦੀ ਮੈਂਸ ਖੋਲ੍ਹ ਲੈਂਦੇ ਨੇ। ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ ਨੇ। ਸਾਰੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹ ਚੋਰਾਂ ਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ। ਇਹਨਾਂ ਦੇ ਜਲਦ ਤੋਂ ਜਲਦ ਇਹਨਾਂ ਦੀਆਂ ਮੈਸਾਂ ਵਾਪਸ ਦਿਵਾਉਣੀਆਂ ਚਾਹੀਦੀਆਂ ਨੇ।